ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਅੰਦਰ ਬਣੀ ਹਰ ਕੀ ਪੌੜੀ ਦਾ ਅਸਲ ਇਤਿਹਾਸ, ਜਿਸ ਬਾਰੇ 90% ਸਿੱਖ ਨਹੀਂ ਜਾਣਦੇ ਹੋਣਗੇ। ਦੋਸਤੋ, ਜਿਸ ਵੇਲੇ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹਾਂ ਤਾਂ ਸੱਚਖੰਡ ਵਿੱਚੋਂ ਮੱਥਾ ਟੇਕ ਕੇ ਪਰਿਕਰਮਾ ਰਾਹੀਂ ਬਾਹਰ ਨਿਕਲਦਿਆਂ ਸਾਰ ਇਮਾਰਤ ਦੇ ਪਿਛਲੇ ਪਾਸੇ ਇੱਕ ਪੌੜੀ ਬਣੀ ਹੋਈ ਹੈ, ਜਿਸ ਦਾ ਨਾਮ ਹੈ ਹਰ ਕੀ ਪੌੜੀ। ਇਸ ਹਰ ਕੀ ਪੌੜੀ ਤੋਂ ਸੰਗਤਾਂ ਸ੍ਰੀ ਦਰਬਾਰ ਸਾਹਿਬ ਅੰਦਰ ਮੱਥਾ ਟੇਕਣ ਤੋਂ ਬਾਅਦ ਇੱਥੇ ਆ ਕੇ ਸਰੋਵਰ ਦੇ ਜਲ ਦੇ ਚੂਲੇ ਛਕਦੀਆਂ ਹਨ। ਸੰਗਤਾਂ ਦੇ ਚੂਲੇ ਛਕਣ ਵਾਸਤੇ ਹਰ ਕੀ ਪੌੜੀ ਤੇ ਖਾਸ ਜਗ੍ਹਾ ਬਣੀ ਹੋਈ ਹੈ। ਪਰ ਦੋਸਤੋ, ਤੁਸੀਂ ਵੀ ਜਦੋਂ ਕਦੇ ਸੱਚਖੰਡ ਦੇ ਦਰਸ਼ਨ ਕਰਨ ਸਮੇਂ ਹਰ ਕੀ ਪੌੜੀ ਤੋਂ ਪਵਿੱਤਰ ਸਰੋਵਰ ਦਾ ਜਲ ਛਕਦੇ ਹੋਵੋਗੇ ਤਾਂ ਤੁਹਾਡੇ ਮਨ ਅੰਦਰ ਵੀ ਇੱਕ ਸਵਾਲ ਆਉਂਦਾ ਹੋਵੇਗਾ ਕਿ ਇਹ ਹਰ ਕੀ ਪੌੜੀ ਆਖਰ ਕਿਉਂ ਬਣਾਈ ਗਈ, ਇਸ ਦਾ ਅਜਿਹਾ ਨਾਮ ਰੱਖਣ ਪਿੱਛੇ ਅਸਲ ਇਤਿਹਾਸ ਕੀ ਹੈ? ਕਿਤੇ ਇਹ ਹਰ ਕੀ ਪੌੜੀ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਮਹੰਤ ਸ੍ਰੀ ਦਰਬਾਰ ਸਾਹਿਬ ਦਾ ਪ੍ਰਬੰਧ ਚਲਾਉਂਦੇ ਹੁੰਦੇ ਸਨ ਤਾਂ ਕਿਤੇ ਉਹਨਾਂ ਮਹੰਤਾਂ ਵੱਲੋਂ ਹਿੰਦੂ ਧਰਮ ਨਾਲ ਸਿੱਖਾਂ ਦਾ ਰਲੇਵਾ ਕਰਨ ਵਾਸਤੇ ਹਰਿਦੁਆਰ ਦੀ ਤਰਜ਼ ਤੇ ਦਰਬਾਰ ਸਾਹਿਬ ਅੰਦਰ ਵੀ ਤਾਂ ਨਹੀਂ ਹਰ ਕੀ ਪੌੜੀ ਦਾ ਕਿਤੇ ਨਿਰਮਾਣ ਕਰਵਾ ਦਿੱਤਾ? ਕੀ ਹੈ ਹਰ ਕੀ ਪੌੜੀ ਦੀ ਇਤਿਹਾਸਕ ਮਹੱਤਤਾ? ਇਹ ਸਾਰੀ ਕਹਾਣੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਬਾਰੇ 90% ਸਿੱਖ ਨਹੀਂ ਜਾਣਦੇ, ਤੇ ਨਾਲ ਹੀ ਦੱਸਾਂਗੇ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਉਂ ਹਰ ਕੀ ਪੌੜੀ ਵਾਲੀ ਜਗ੍ਹਾ ਤੇ ਖੜੇ ਹੋ ਕੇ ਫਰਮਾਇਆ ਸੀ ਕਿ ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਦੋਸਤੋ, ਹਰ ਕੀ ਪੌੜੀ ਦਾ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰ ਇੱਕ ਸਿੱਖ ਤੱਕ ਇਹ ਜਾਣਕਾਰੀ ਪਹੁੰਚ ਸਕੇ। ਸੋ ਆਓ ਹੁਣ ਅੱਜ ਦੇ ਐਪੀਸੋਡ ਦੀ ਸ਼ੁਰੂਆਤ ਕਰਦੇ ਹਾਂ। ਦੋਸਤੋ, ਜਦੋਂ ਅਸੀਂ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹਾਂ ਤਾਂ ਮੱਥਾ ਟੇਕਣ ਤੋਂ ਬਾਅਦ ਜਦੋਂ ਪਰਿਕਰਮਾ ਕਰਦੇ ਹੋਏ ਦਰਬਾਰ ਸਾਹਿਬ ਦੇ ਪਿਛਲੇ ਪਾਸੇ ਜਾਂਦੇ ਤਾਂ ਉੱਥੇ ਬਣੀ ਹੋਈ ਹੈ ਹਰ ਕੀ ਪੌੜੀ, ਜਿੱਥੇ ਪਵਿੱਤਰ ਸਰੋਵਰ ਵੱਲ ਨੂੰ ਪੌੜੀਆਂ ਹੇਠਾਂ ਉਤਰਦੀਆਂ ਹਨ। ਇਹ ਪੌੜੀਆਂ ਉੱਪਰੋਂ ਛੱਤੀਆਂ ਵੀ ਹੋਈਆਂ, ਜਿੱਥੇ ਸਾਰੀ ਸੰਗਤ ਆਪਣੇ ਬੁੱਕ ਦੇ ਵਿੱਚ ਸਰੋਵਰ ਦੇ ਜਲ ਦਾ ਚੂਲਾ ਭਰ ਕੇ ਥੋੜਾ ਪਿੱਛੇ ਹਟ ਕੇ ਛਕਦੀ ਹੈ। ਜੇਕਰ ਆਪਾਂ ਹਰ ਕੀ ਪੌੜੀ ਦੇ ਇਤਿਹਾਸ ਉੱਤੇ ਝਾਤ ਮਾਰੀਏ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁਤਾਬਕ ਹਰ ਕੀ ਪੌੜੀ ਅਤੇ ਇਸ ਉੱਪਰ ਪਈਆਂ ਹੋਈਆਂ ਛੱਤਾਂ ਇਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਤੋਂ ਹੀ ਬਣੀਆਂ ਹੋਈਆਂ ਹਨ। ਇਸ ਜਗ੍ਹਾ ਦਾ ਨਾਮ ਹਰ ਕੀ ਪੌੜੀ ਰੱਖਣ ਪਿੱਛੇ ਦੋ ਇਤਿਹਾਸਕ ਸਾਖੀਆਂ ਦਾ ਜ਼ਿਕਰ ਸਾਨੂੰ ਮਿਲਦਾ ਹੈ। ਹਰ ਕੀ ਪੌੜੀ ਬਾਬਤ ਪਹਿਲੀ ਸਾਖੀ ਇਹ ਹੈ, ਜਿਸ ਵਿੱਚ ਸਿਰਫ ਇੰਨੀ ਗੱਲ ਕਹੀ ਜਾਂਦੀ ਹੈ ਕਿ ਜੀ ਜਿਸ ਵੇਲੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚਖੰਡ ਅਤੇ ਪਵਿੱਤਰ ਸਰੋਵਰ ਨੂੰ ਤਿਆਰ ਕਰਵਾ ਰਹੇ ਸਨ ਤਾਂ ਸਾਰਾ ਕੁਝ ਮੁਕੰਮਲ ਹੋਣ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸੇ ਜਗ੍ਹਾ ਤੋਂ ਹੀ ਪਵਿੱਤਰ ਸਰੋਵਰ ਦੇ ਜਲ ਦੇ ਚੂਲੇ ਛਕੇ ਸਨ ਤੇ ਉਹਨਾਂ ਵੱਲੋਂ ਇਸ ਜਗ੍ਹਾ ਨੂੰ ਹਰ ਕੀ ਪੌੜੀ ਦਾ ਨਾਮ ਦਿੱਤਾ ਗਿਆ। ਇਹ ਤਾਂ ਹੈ ਪਹਿਲੀ ਸਾਖੀ। ਹੁਣ ਆਪਾਂ ਦੂਜੀ ਸਾਖੀ ਬਾਰੇ ਜਾਣਦੇ ਹਾਂ। ਦੋਸਤੋ, ਇਤਿਹਾਸਕ ਗ੍ਰੰਥਾਂ ਵਿੱਚ ਜ਼ਿਕਰ ਮਿਲਦਾ ਹੈ ਕਿ ਜਿਸ ਵੇਲੇ 1588 ਈਸਵੀ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਈਂ ਮੀਆਂ ਮੀਰ ਜੀ ਦੇ ਪਾਸੋਂ ਸ੍ਰੀ ਦਰਬਾਰ ਸਾਹਿਬ ਦੀ ਨੀਂਹ ਰਖਵਾਉਂਦੇ, ਤਾਂ ਦੂਰ ਦੂਰ ਤੋਂ ਸੰਗਤਾਂ ਸ੍ਰੀ ਦਰਬਾਰ ਸਾਹਿਬ ਅਤੇ ਪਵਿੱਤਰ ਸਰੋਵਰ ਦੀ ਸੇਵਾ ਵਾਸਤੇ ਆਉਂਦੀਆਂ ਹਨ। ਹਰ ਰੋਜ਼ ਸੰਗਤਾਂ ਟੋਕਰੀਆਂ ਭਰ ਭਰ ਕੇ ਮਿੱਟੀ ਸਰੋਵਰ ਵਿੱਚੋਂ ਕੱਢਦੀਆਂ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਵੀ ਹਰ ਵਕਤ ਸੰਗਤਾਂ ਦੇ ਨਾਲ ਉੱਥੇ ਹਾਜ਼ਰ ਰਹਿੰਦੇ ਸਨ। ਇਸੇ ਦੌਰਾਨ ਇੱਕ ਦਿਨ ਕੀ ਵਾਪਰਦਾ ਹੈ ਕਿ ਚਲਦੀ ਸੇਵਾ ਦੇ ਵਿੱਚੋਂ ਹੀ ਸੰਗਤ ਅਚਾਨਕ ਭੱਜ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਪਾਸ ਜਾਂਦੀ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਗਤ ਕੋਲੋਂ ਪੁੱਛਦੇ ਕਿ ਕੀ ਗੱਲ ਹੋਈ ਹੈ, ਤੁਸੀਂ ਇੰਨਾ ਘਬਰਾਏ ਹੋਏ ਜੇ ਕਿਉਂ ਲੱਗ ਰਹੇ ਹੋ? ਤਾਂ ਸਾਰੀ ਸੰਗਤ ਗੁਰੂ ਸਾਹਿਬ ਨੂੰ ਕਹਿੰਦੀ ਕਿ ਮਹਾਰਾਜ, ਸ੍ਰੀ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈ, ਪਰ ਅਸੀਂ ਚਲਦੀ ਸੇਵਾ ਦੇ ਵਿੱਚ ਇੱਕ ਬੜਾ ਅਨੋਖਾ ਕੌਤਕ ਵੇਖਿਆ ਹੈ। ਸੰਗਤ ਦੱਸਦੀ ਹੈ ਕਿ ਮਹਾਰਾਜ, ਅਸੀਂ ਦੇਖ ਰਹੇ ਹਾਂ ਕਿ ਸਾਡੇ ਨਾਲ ਇੱਕ ਐਸੀ ਰੂਹ ਸਰੋਵਰ ਦੀ ਸੇਵਾ ਕਰ ਰਹੀ ਜਿਸ ਦੇ ਪੈਰ ਧਰਤੀ ਉੱਤੇ ਨਹੀਂ ਲੱਗ ਰਹੇ, ਉਹ ਵੀ ਸਾਡੇ ਨਾਲ ਆਪਣੇ ਸਿਰ ਤੇ ਮਿੱਟੀ ਦੀਆਂ ਟੋਕਰੀਆਂ ਢੋ ਰਹੀ ਹੈ। ਪਰ ਜਦੋਂ ਇਹ ਪ੍ਰਾਣੀ ਟੋਕਰੀਆਂ ਭਰ ਕੇ ਲੈ ਕੇ ਜਾਂਦਾ ਤਾਂ ਉਸ ਸਮੇਂ ਨਾ ਤਾਂ ਇਸ ਦੇ ਪੈਰ ਧਰਤੀ ਤੇ ਲੱਗਦੇ ਤੇ ਨਾ ਹੀ ਟੋਕਰਾ ਸਿਰ ਨੂੰ ਛੂਹ ਰਿਹਾ। ਮਿੱਟੀ ਦਾ ਭਰਿਆ ਹੋਇਆ ਭਾਰੀ ਟੋਕਰਾ ਵੀ ਇਸ ਅਨੋਖੀ ਰੂਹ ਦੇ ਸਿਰ ਤੋਂ ਕਾਫੀ ਉੱਚਾ ਰਹਿੰਦਾ ਏ। ਇਹ ਰੂਹ ਚੁੱਪਚਾਪ ਆਪਣੀ ਨਿਰੰਤਰ ਸੇਵਾ ਕਰ ਰਹੀ ਹੈ। ਸੰਗਤ ਕਹਿੰਦੀ ਹੈ ਕਿ ਮਹਾਰਾਜ, ਅਸੀਂ ਤਾਂ ਤੁਹਾਡੇ ਕੋਲ ਆਏ ਹਾਂ ਕਿ ਤੁਸੀਂ ਵੀ ਇਸ ਅਚਰਜ ਕੌਤਕ ਨੂੰ ਆ ਕੇ ਵੇਖੋ। ਸੰਗਤ ਦੇ ਮੂੰਹੋਂ ਇਹ ਗੱਲ ਸੁਣ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਜਾ ਕੇ ਉਸ ਰੂਹ ਦੇ ਦਰਸ਼ਨ ਕਰਦੇ ਹਨ ਤੇ ਉਸ ਨੂੰ ਦੂਰੋਂ ਹੀ ਗੁਰੂ ਸਾਹਿਬ ਨਮਸਕਾਰ ਕਰਦੇ ਹਨ। ਇਹ ਵੇਖ ਕੇ ਸੰਗਤ ਫਿਰ ਸਵਾਲ ਕਰਦੀ ਹੈ ਕਿ ਮਹਾਰਾਜ, ਸਾਨੂੰ ਵੀ ਦੱਸੋ, ਇਹ ਪ੍ਰਾਣੀ ਕੌਣ ਹੈ ਜਿਸ ਨੂੰ ਤੁਸੀਂ ਵੀ ਨਮਸਕਾਰ ਕਰ ਰਹੇ ਹੋ? ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮੁਸਕਰਾਉਂਦੇ ਹੋਏ ਸਾਰੇ ਸਿੱਖਾਂ ਨੂੰ ਕਹਿੰਦੇ ਹਨ ਕਿ ਡਰੋ ਨਾ ਸੰਗਤ ਜੀ, ਇਹ ਪ੍ਰਮਾਤਮਾ ਆਪ ਆਣ ਕੇ, ਹਰੀ ਆਪ ਆਣ ਕੇ ਸੱਚਖੰਡ ਦੀ ਸੇਵਾ ਕਰ ਰਿਹਾ ਹੈ, ਇਸ ਪਵਿੱਤਰ ਸਰੋਵਰ ਦੀ ਸੇਵਾ ਕਰ ਰਿਹਾ ਹੈ। ਕਿਹਾ ਜਾਂਦਾ ਹੈ ਕਿ ਉਸ ਰੂਹ ਵੱਲੋਂ ਸ੍ਰੀ ਦਰਬਾਰ ਸਾਹਿਬ ਦੇ ਪਿਛਲੇ ਪਾਸੇ ਵਾਲੀਆਂ ਇਹਨਾਂ ਪੌੜੀਆਂ ਨੂੰ ਬਣਾਉਣ ਦੀ ਸੇਵਾ ਕੀਤੀ ਗਈ ਸੀ, ਜਿਸ ਕਰਕੇ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹਨਾਂ ਪੌੜੀਆਂ ਨੂੰ ਹਰ ਕੀ ਪੌੜੀ ਕਹਿ ਕੇ ਸੰਬੋਧਨ ਕੀਤਾ ਤੇ ਇਸੇ ਜਗ੍ਹਾ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ ਸੀ ਕਿ ਸੰਤਾ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣਾ ਆਇਆ ਰਾਮ। ਇਸ ਲਈ ਹਰ ਕੀ ਪੌੜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਤੋਂ ਹੀ ਸੁਭਾਏਮਾਨ ਹੈ, ਜਿੱਥੇ ਸੰਗਤਾਂ ਆ ਕੇ ਸਰੋਵਰ ਦੇ ਜਲ ਦਾ ਚੂਲਾ ਭਰ ਕੇ ਛਕਦੀਆਂ ਹਨ ਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਦੋਸਤੋ, ਹਰ ਕੀ ਪੌੜੀ ਦੇ ਉੱਪਰ ਬਣੀਆਂ ਹੋਈਆਂ ਛੱਤਾਂ ਵੀ ਸ੍ਰੀ ਹਰਿਮੰਦਰ ਸਾਹਿਬ ਦੀ ਇਮਾਰਤ ਦੇ ਨਾਲ ਜੁੜੀਆਂ ਹੋਈਆਂ, ਜਿਸ ਕਰਕੇ ਇਹਦੀ ਉਸਾਰੀ ਵੀ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਹੀ ਹੋਈ ਸੀ। ਪਰ ਜਿਸ ਵੇਲੇ ਅਹਿਮਦ ਸ਼ਾਹ ਅਬਦਾਲੀ ਵੱਲੋਂ ਸ੍ਰੀ ਦਰਬਾਰ ਸਾਹਿਬ ਦੀ ਪੁਰਾਤਨ ਇਮਾਰਤ ਤੇ ਹਮਲਾ ਕਰਕੇ ਇਸ ਨੂੰ ਨੁਕਸਾਨ ਪਹੁੰਚਾਇਆ ਜਾਂਦਾ, ਤਾਂ ਇਸ ਹਮਲੇ ਤੋਂ ਬਾਅਦ ਸਮੁੱਚਾ ਖਾਲਸਾ ਪੰਥ ਦੁਬਾਰਾ ਸ੍ਰੀ ਦਰਬਾਰ ਸਾਹਿਬ ਦੀ ਉਸਾਰੀ ਕਰਵਾਉਂਦਾ ਹੈ। ਹਰ ਕੀ ਪੌੜੀ ਦੀਆਂ ਦੋ ਛੱਤਾਂ ਜੋ ਆਪਸ ਵਿੱਚ ਜੁੜੀਆਂ ਹੋਈਆਂ ਹਨ ਤੇ ਇਸ ਦੀ ਪਹਿਲੀ ਛੱਤ ਸੰਨ 1820 ਈਸਵੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵੱਲੋਂ ਤਿਆਰ ਕਰਵਾਈ ਗਈ ਸੀ। 1837 ਈਸਵੀ ਦੇ ਵਿੱਚ ਮਹਾਰਾਜਾ ਖੜਕ ਸਿੰਘ ਵੱਲੋਂ ਇਸ ਛੱਤ ਉੱਤੇ ਚਾਂਦੀ ਦੀ ਸੇਵਾ ਕੀਤੀ ਜਾਂਦੀ ਹੈ।
ਤੇ ਸਾਰੀ ਛੱਤ ਚਾਂਦੀ ਦੇ ਨਾਲ ਮੜ੍ਹਾ ਦਿੱਤੀ ਜਾਂਦੀ। ਪਰ ਹੁੰਦਾ ਕੀ ਸੀ ਕਿ ਇਹ ਚਾਂਦੀ ਦੀ ਛੱਤ ਥੋੜ੍ਹੇ ਸਮੇਂ ਬਾਅਦ ਹੀ ਕਾਲੀ ਪੈ ਜਾਂਦੀ ਸੀ, ਜਿਸ ਕਾਰਨ ਸਾਲ 1851 ਈਸਵੀ ਦੇ ਵਿੱਚ ਸਾਰੇ ਪੰਥ ਦੀ ਰਾਇ ਲੈ ਕੇ ਸ੍ਰੀ ਦਰਬਾਰ ਸਾਹਿਬ ਦੇ ਉਸ ਵਕਤ ਦੇ ਸਰਬਰਾਹ ਜੋਧ ਸਿੰਘ ਰਾਹੀਂ ਉਸ ਚਾਂਦੀ ਨੂੰ ਵੇਚ ਦਿੱਤਾ ਗਿਆ ਤੇ ਛੱਤ ਨੂੰ ਸੁਨਹਿਰੀ ਬਣਾ ਦਿੱਤਾ ਗਿਆ। ਇਸ ਤੋਂ ਬਾਅਦ ਸੰਨ 1860 ਈਸਵੀ ਦੇ ਵਿੱਚ ਮਹਾਰਾਜਾ ਸਰੂਪ ਸਿੰਘ ਰਿਆਸਤ ਜੀਂਦ ਦੇ ਰਾਜੇ ਨੇ ਦੁਆਬੇ ਦੇ ਸ਼ਹਿਰ ਬੰਗੇ ਦੇ ਇੱਕ ਮਹੰਤ ਰਾਹੀਂ ਇਸ ਛੱਤ ਨੂੰ ਦੁਬਾਰਾ ਮਜ਼ਬੂਤ ਅਤੇ ਸੁਨਹਿਰੀ ਬਣਾਇਆ। ਹਰ ਕੀ ਪੌੜੀ ਦੀ ਇਹ ਇਮਾਰਤ ਹੇਠੋਂ ਲਗਭਗ 13 ਫੁੱਟ ਲੰਮੀ ਤੇ ਪਰਕਰਮਾ ਵੱਲੋਂ 11 ਫੁੱਟ ਚੌੜੀ ਅਤੇ ਪੌੜੀਆਂ ਵੱਲੋਂ 8 ਫੁੱਟ ਚੌੜੀ ਹੈ। ਹਰ ਕੀ ਪੌੜੀ ਦੀ ਪਹਿਲੀ ਅਤੇ ਦੂਜੀ ਮੰਜ਼ਲ ਤੇ ਚੜ੍ਹਨ ਲਈ ਦੋਹੀਂ ਪਾਸੇ ਬਣੀਆਂ ਪੌੜੀਆਂ ਦੀਆਂ ਛੱਤਾਂ ਅਤੇ ਪਹਿਲੀ ਮੰਜ਼ਲ ਵਿਚਲਾ ਬੁਖਾਰਚਾ ਮਹਾਰਾਜਾ ਰਣਜੀਤ ਸਿੰਘ ਨੇ ਤਿਆਰ ਕਰਵਾਇਆ ਸੀ। ਸੋ ਦੋਸਤੋ, ਇਹ ਸੀ ਸ੍ਰੀ ਦਰਬਾਰ ਸਾਹਿਬ ਅੰਦਰ ਬਣੀ ਹੋਈ ਹਰ ਕੀ ਪੌੜੀ ਦਾ ਇਤਿਹਾਸ। ਜੇਕਰ ਤੁਸੀਂ ਕਦੇ ਪਹਿਲਾਂ ਹਰ ਕੀ ਪੌੜੀ ਤੋਂ ਜਲ ਦੇ ਚੂਲੇ ਨਹੀਂ ਛਕੇ, ਤਾਂ ਹੁਣ ਇਸ ਵਾਰ ਦਰਸ਼ਨ ਕਰਨ ਗਏ ਪਵਿੱਤਰ ਸਰੋਵਰ ਦਾ ਜਲ ਜ਼ਰੂਰ ਛਕ ਕੇ ਆਇਓ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਪੰਜਾਬ 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।